ਹੁਣ ਜਦੋਂ ਕਿਸਾਨ ਹਲ ਵਾਹ ਕੇ ਬੀਜ ਬੀਜਦਾ, ਉੱਪਰ ਦੀ ਇੱਕ ਸੁਹਾਗਾ ਮਾਰਦਾ। ਕਿਸਾਨ ਵੀਰ ਬੈਠੇ ਨਾ, ਮਾਰਦੇ ਨਾ ਸੁਹਾਗਾ। ਪਾਤਸ਼ਾਹ ਕਹਿੰਦੇ ਨਾਮ ਦਾ ਬੀਜ ਬੀਜ ਕੇ ਨਾ ਉੱਪਰ ਸੁਹਾਗਾ ਮਾਰ। ਨਾਮ ਬੀਜ ਸੁਹਾਗਾ ਕਾਹਦਾ? ਸੰਤੋਖ ਦਾ। ਆਪਣੇ ਜੀਵਨ 'ਚ ਸੰਤੋਖ ਲੈ ਆ, ਅੰਦਰ ਸੰਤੋਖ ਲੈ ਆ। ਨਾਮ ਬੀਜ ਸੰਤੋਖ ਸੁਹਾਗਾ। ਅੱਗੇ ਕੀ ਕਹਿੰਦੇ ਨੇ? ਰੱਖ ਗਰੀਬੀ ਵੇਸ। ਸਹਿ ਚ ਆਇਆ। ਗਰੀਬੀ ਵੇਸ ਦਾ ਭਾਵ ਕੀ ਹੈ? ਇਹ ਨਹੀਂ ਕਿ ਉੱਚੇ ਉੱਚੇ ਦਿਖਾਵੇ, ਉੱਚੇ ਉੱਚੇ ਸ਼ੋਸ਼ੇ, ਬੜਾ ਤੂੰ ਲਿਸ਼ਕ ਪੁਸ਼ਕ ਤੇ ਬੜਾ ਕੁਝ ਕਰੇ। ਪਾਤਸ਼ਾਹ ਕਹਿੰਦੇ ਗਰੀਬੀ ਵੇਸ। ਗਰੀਬੀ ਵੇਸ ਦਾ ਭਾਵ ਕੀ? ਕਿ ਬਹੁਤ ਸੋਹਣਾ ਤੇਰਾ ਕਿਰਦਾਰ, ਆਚਰਣ, ਰਹਿਣੀ ਬਹਿਣੀ, ਇੱਕ ਸਿੰਪਲ ਸਾਦੀ ਸਾਦਾ ਜੀਵਨ ਜਿਉਵੇਂ। ਇਹ ਨਾ ਹੋਵੇ ਹਰੇਕ ਗੱਲ ਤੇ ਤੂੰ ਲੋਕਾਂ ਨੂੰ ਦਿਖਾਉਣ ਦੇ ਲਈ ਵੱਡੇ ਵੱਡੇ ਪੈਸਾ ਖਰਚ ਕਰਕੇ ਧਨਾਢ ਬਣਨ ਦੀ ਕੋਸ਼ਿਸ਼ ਕਰੇ। ਨਹੀਂ, ਕਹਿੰਦੇ ਰੱਖ ਗਰੀਬੀ ਵੇਸ, ਐਨ ਆਨੰਦ ਦੇ ਨਾਲ ਸਕੂਨ ਨਾਲ ਰਹਿ। ਕਹਿੰਦੇ ਰੱਬ ਦਾ ਨਾਮ ਜਦੋਂ ਤੇਰੇ ਮਨ 'ਚ ਪੈ ਗਿਆ ਨਾ, ਫਿਰ ਸਾਰਾ ਪ੍ਰੇਮ ਦੇ ਨਾਲ ਇਹ ਖੇਡਾ ਚੱਲ ਜਾਣਾ, ਜੀਵਨ ਮਹਾਨ ਬਣ ਜਾਏਗਾ।